ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਗੁਰਮੀਤ ਸਿੱਧੂ ਹੈ ਜੀ।
ਹਾਂ, ਕਿਹੜੀ ਸੰਸਥਾ ਵੱਲੋਂ ਹੈ ਜਿਹੜਾ ਅੱਜ ਗਊਸ਼ਾਲਾ ਦੇ ਵਿੱਚ ਕੈਂਪ ਲਗਾਇਆ ਗਿਆ?
ਸਿੱਧੂ homeopathy health care clinic, Patran, Sangrur road Patran, grid के पास में, ਗ੍ਰਿਡ ਦੇ ਕੋਲ ਹੈ।
ਹਾਂ ਸਰ, ਇੱਥੇ ਕੈਂਪ ਲਗਾਇਆ ਗਿਆ, ਕਿੰਨੇ ਦਿਨ ਦਾ ਕੈਂਪ ਸੀਗਾ?
ये कैंप 4 दिन लगातार चला है जी। बुधवार से स्टार्ट हुआ, बुधवार से आज शनिवार हो गया है। लगातार 4 दिन ਸਵੇਰੇ ਤੋਂ ਲੈਕੇ ਸ਼ਾਮ ਤੱਕ, ਸਵੇਰੇ 10 ਤੋਂ ਲੈਕੇ 5 ਵਜੇ ਤੱਕ ਕੈਂਪ ਚੱਲਿਆ ਜੀ।
ਕਿੰਨੇ ਮਰੀਜ਼ਾਂ ਨੂੰ ਚੈੱਕ ਕੀਤਾ?
500 ਪੇਸ਼ੈਂਟ देख चुके हैं जी हम, 500 पेशेंट।
ਹਾਂ, ਕਿਹੜੀ ਕਿਹੜੀ ਬਿਮਾਰੀ ਦੇ ਪੇਸ਼ੈਂਟ ਨੇ?
हर तरह की बीमारी का इलाज किया, जिसको जॉइंट पेन है, गठिया है, शुगर है, ये बीपी हाई है, एनी कोई भी समस्या, होम्योपैथी में हर प्रकार की बीमारी का इलाज प्रॉपर ढंग से किया जाता है, सॉफ्टवेयर के साथ इलाज किया जाता है।
ਲੋਕਾਂ ਨੂੰ ਜਿਹੜੀਆਂ ਦਵਾਈਆਂ ਨੇ, ਉਹ ਕਿਹਦੇ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ?
ये दवाइयाँ अपने सारा सिद्धू homeopathy health care clinic की तरफ से प्रोवाइड की गई हैं और ये ऐसा कैंप हम लगाते रहते हैं। लास्ट मंथ 1 से लेकर 5 तक ਘੱਗਾ ਅਕਾਲਗੜ੍ਹ ਗੁਰੂ ਘਰ ਦੇ ਵਿੱਚ ਵੀ ਕੈਂਪ ਲਾਇਆ ਸੀ। ਇਸ ਮੰਥ इसमें लास्ट मार्च के अंदर हमने टोटल 25 कैंप दिए हैं। हम हर साल एक डेढ़ महीना लगातार कैंप लगाते हैं कि ताकि जो लोगों को बेनिफिट हो सके। लोगों को आर्थिक, लोगों को बहुत तंगी आ चुकी है। हम अपने क्लिनिक पे भी कैंसर का इलाज फ्री करते हैं, मंदबुद्धि बच्चों को फ्री करते हैं, नशे का फ्री करते हैं और कोई बंदा पे बोले कि मैं पे नहीं कर सकता, उसकी फ्री मेडिसिन क्लिनिक पे फ्री मिलती है। अपनी मल्टी ब्रांचें हैं, पटियाला क्लिनिक है अपना, पटियाला जेल के बैक साइड है, समाना के अंदर जो है चीका रोड पे है, बाकी चीका में है। टोटल कुल मिला के अपनी 10 ब्रांचेज हैं, छोटी बड़ी मिला के सारी। और आज भी यहाँ पे भी हमारे 10 डॉक्टरों की टीम लगातार लगी हुई है।
ਦਿੜ੍ਹਬਾ ਦੇ ਵਿੱਚ ਇਹ ਪਹਿਲੀ ਵਾਰੀ ਕੈਂਪ ਲਗਾਇਆ ਗਿਆ?
हाँ जी, दिड़बा में फर्स्ट टाइम लगाया जी।
ਦੁਬਾਰਾ ਫੇਰ ਕਦੋਂ ਦੀ ਉਮੀਦ ਹੈ?
जैसे ही कोई सिस्टम बनेगा, हम जरूर लगाएंगे जी।
ਜਿਹੜੇ ਮਰੀਜ਼ ਆਏ ਨੇ, ਉਹ ਕਿੱਥੋਂ ਕਿੱਥੋਂ ਪਹੁੰਚੇ ਜੀ ਤੁਹਾਡੇ ਕੋਲ?
ਆਪਣੇ ਜਿੰਨੇ ਲਾਗੇ ਸਾਗੇ ਤਕਰੀਬਨ 15-20 ਪਿੰਡਾਂ ਦੇ ਹੋਣੇ ਆ। ਸਮੂਰਾਂ ਤੋਂ ਕਾਫੀ ਪੇਸ਼ੈਂਟ ਆਏ ਨੇ ਆਪਣੇ, ਸਮੂਰਾਂ ਤੋਂ ਹੈ, ਕੈਂਫਰ ਤੋਂ ਹੈ, ਕੜਿਆਲ ਤੋਂ ਹੈ, ਲਾਗੇ ਸਾਗੇ ਆਲ ਪੇਸ਼ੈਂਟ ਦੇ, ਦਿੜ੍ਹਬਾ ਦੇ ਕਾਫੀ ਪੇਸ਼ੈਂਟ ਹੈ। ਘੱਟੋ ਘੱਟ 200, 250, 300 ਪੇਸ਼ੈਂਟ ਤਾਂ ਦਿੜ੍ਹਬੇ ਦੇ ਹੋਣਗੇ ਘੱਟੋ ਘੱਟ।
ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ ਵੀ ਸਾਨੂੰ ਜਿਹੜੀਆਂ ਅੱਜ ਬਿਮਾਰੀਆਂ ਦਾ ਪ੍ਰਕੋਪ ਵੱਧ ਰਿਹਾ ਹੈ, ਉਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਅਸੀਂ ਤੁਹਾਡੇ ਸੁਜੈਸ਼ਨ ਦੇ ਨਾਲ ਘਰ 'ਚ ਹੀ ਠੀਕ ਕਰ ਸਕਦੇ ਹਾਂ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੀ ਆਲ ਪੇਸ਼ੈਂਟ को, ਆਲ ਮਾਨਵਤਾ जितनी भी सृष्टि है, सबको एक ही मैसेज देना चाह रहा हूँ ਕਿ ਸਭ ਤੋਂ ਪਹਿਲਾਂ ਆਪਾਂ ਇਹ ਜਾਣੀਏ ਕਿ ਆਪਾਂ ਬਿਮਾਰ ਕਿਉਂ ਹੈ। ਆਪਣੇ ਬਿਮਾਰੀ ਦਾ ਕਾਰਨ ਕੀ ਹੈ ਕਿ ਆਪਣਾ ਸਰੀਰ ਪੰਜ ਤੱਤਵਾਂ ਨਾਲ ਬਣਿਆ ਹੈ, मिट्टी, पानी, आग, जिससे हम सारे बने हैं पांच तत्व। ਲੇਕਿਨ ਅੱਜ ਆਪਾਂ ਨੇ ਆਪਣਾ ਤੱਤਵ ਸਾਰਾ ਖਰਾਬ ਕਰ ਲਿਆ ਹੈ। ਜਦੋਂ ਤੱਕ ਆਪਾਂ ਮਿੱਟੀ ਤੇ ਨਹੀਂ ਚੱਲਾਂਗੇ, ਘਾਹ ਤੇ ਨਹੀਂ ਚੱਲਾਂਗੇ, ਜਿੰਨੀ ਮਰਜ਼ੀ ਦਵਾਈਆਂ ਖਾਂਦੇ ਰਹੇ ਆਪਾਂ, ਆਰਾਮ ਤਾਂ ਜ਼ਰੂਰ ਹੋਊਗਾ, ਲੇਕਿਨ ਅਗਰ ਪਰਮਾਨੈਂਟ ਲੋਕਾਂ ਨੂੰ ਠੀਕ ਹੋਣਾ ਹੈ ਤਾਂ ਸਭ ਤੋਂ ਪਹਿਲਾਂ ਮਿੱਟੀ ਤੇ ਘਾਹ ਤੇ ਚੱਲਣਾ ਸ਼ੁਰੂ ਕਰੋ, ਚੱਪਲ ਕੱਢ ਕੇ, ਇੱਕ ਨੰਬਰ। ਦੂਜਾ, ਜਿਹੜਾ ਫਿਲਟਰ ਵਾਲਾ ਪਾਣੀ ਆਪਾਂ ਪੀਂਦੇ ਆ, ਫਿਲਟਰ ਵਾਲੇ ਪਾਣੀ ਨੂੰ ਘੜੇ 'ਚ ਪਾ ਕੇ ਪੀਓ।
ਜਿਹੜਾ ਰੋਜ਼ ਆਪਾਂ ਗੈਸ ਵਾਲਾ ਖਾਣਾ ਖਾ ਰਹੇ ਹਾਂ, ਗੈਸ ਤੇ ਬਣਾਇਆ ਖਾ ਰਹੇ ਹਾਂ, ਉਹਨੂੰ ਕਦੇ ਕਦੇ ਕੀ ਕਰੋ, ਅਗਰ ਰੋਜ਼ ਨਹੀਂ ਖਾਦੇ, ਹਫਤੇ 'ਚ ਇੱਕ ਦੋ ਵਾਰ ਚੁੱਲ੍ਹੇ ਲੱਕੜ ਵਾਲਾ ਖਾਣਾ ਬਣਾਏ ਖਾਓ। ਤਿੰਨ ਗੱਲਾਂ ਤੇ ਇਹ ਹੋ ਗਿਆ, ਖੁੱਲ੍ਹੀ ਹਵਾ ਜਾਵਾਂਗੇ ਤਾਂ ਆਪਣੀ ਹਵਾ ਵਾਲਾ ਤੱਤ ਪੂਰਾ ਹੋ ਜਾਊਗਾ। आसमान को देखेंगे तो अपना आसमान, जो पांच तत्वों से बॉडी बनी है, हमें वो तत्व पूरे करने पड़े, तभी जाके प्रॉपर हल होगा। मैं हर पेशेंट को क्या कहता हूँ ਕਿ ਅੱਧੇ ਤੋਂ ਜ਼ਿਆਦਾ ਬਿਮਾਰੀਆਂ, 50% ਬਿਮਾਰੀਆਂ ਜਿਹੜੀਆਂ ਨੇ, ਉਹ ਖਾਣ ਪਾਨ, ਰਹਿਣ ਸਹਿਣ ਠੀਕ ਕਰਨ ਨਾਲ ਹੋ ਜਾਣਗੀਆਂ। और जितने भी ਹਾਰਟ ਦੇ ਪੇਸ਼ੈਂਟ है, उनको मैं एक ਗੱਲ ਖਾਸ ਕਹਿਨਾ कि अगर दिल खोल लेते यारों के साथ, खोलना ना पड़ता औजारों के साथ। ਅਗਰ ਆਪਣੇ ਦਿਲ ਦੀ ਭੜਾਸ ਕੱਢ ਕੇ ਕਹਿ ਲਓ, ਕਿਸੇ ਨਾਲ ਸ਼ੇਅਰ ਕਰ ਲਓ, ਤਾਂ ਅੱਧਾ ਮਰੀਜ਼ ਤਾਂ ਵੈਸੇ ਠੀਕ ਹੋ ਜਾਂਦਾ ਹੈ। ਅੱਜ ਦਾ ਟਾਈਮ ਕੀ ਹੋ ਗਿਆ ਹੈ? ਹਰ ਇਨਸਾਨ ਆਪਣੇ ਫੋਨ 'ਚ ਬਿਜ਼ੀ ਹੋ ਗਿਆ ਹੈ। ਇੰਨਾ ਜ਼ਿਆਦਾ ਬਿਜ਼ੀ ਹੈ ਕਿ ਆਪਣੇ ਜਾਂ ਤਾਂ ਕੰਮ 'ਚ ਬਿਜ਼ੀ ਹੈ ਜਾਂ ਫੋਨ ਤੇ ਬਿਜ਼ੀ ਹੈ। ਆਪਣੀ ਗੱਲ ਕੋਈ ਕਿਸੇ ਦੀ ਸੁਣਦਾ ਨਹੀਂ ਹੈ, ਇਸ ਕਰਕੇ ਜ਼ਿਆਦਾ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ।
ਡਾਕਟਰ ਸਾਹਿਬ, ਤੁਹਾਡੇ ਤਜਰਬੇ ਚੋਂ ਇਹ ਵੀ ਗੱਲ ਦੱਸੋ, ਤੁਸੀਂ ਆਮ ਲੋਕਾਂ ਨੂੰ ਇਹ ਸੰਦੇਸ਼ ਦਿਓ ਕਿ ਸਾਨੂੰ ਮਾਨਸਿਕ ਬਿਮਾਰੀ ਹੈ ਜਿਹੜੀ, ਮਾਨਸਿਕ ਪੀੜਾਂ ਨੇ, ਉਹ ਜ਼ਿਆਦਾ ਸਹਿਣ ਕਰਨੀਆਂ ਪੈ ਰਹੀਆਂ ਨੇ ਪੁਰਾਣੇ ਸਮੇਂ ਦੇ ਯੁੱਗ ਦੇ ਹਿਸਾਬ ਨਾਲ, ਹੁਣ ਦੇ ਹਿਸਾਬ ਨਾਲ। ਹਾਲਾਂਕਿ ਧਾਰਮਿਕ ਜਿਹੜੇ ਪ੍ਰੋਗਰਾਮ ਨੇ, ਉਹ ਵੀ ਵੱਧ ਚੁੱਕੇ ਨੇ। ਮਾਨਸਿਕਤਾ ਸਾਡੀ ਕਿੱਥੇ ਟਿਕੀ ਹੋਈ ਹੈ ਤੇ ਉਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ?
ਮਾਨਸਿਕਤਾ ਨੂੰ ਠੀਕ ਕਰਨ ਵਾਸਤੇ ਤਾਂ ਪਹਿਲਾਂ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਅਗਰ ਆਪਾਂ ਇਹ ਸੋਚੀਏ ਕਿ ਰੱਬ ਨੇ ਜੋ ਦਿੱਤਾ, ਬਹੁਤ ਕੁਝ ਦਿੱਤਾ ਹੈ, रब ने जो दिया है, बहुत कुछ दिया है। पहले जब हम ये कहेंगे कि सब अच्छा है, अच्छा है, तो अच्छा ही रहेगा। जिस चीज़ का हम रात को सोते समय ਇਹ ਕਹਿ ਕੇ ਸੋਏ, ਮਰ ਗਏ, ਮਰ ਗਏ, ਤਾਂ मरते रहेंगे। ਰਾਤ ਨੂੰ ਸੌਣ ਟਾਈਮ ਮੈਂ ਹਰ ਪੇਸ਼ੈਂਟ ਨੂੰ ਇੱਕੋ ਗੱਲ ਕਹਿਣਾ ਕਿ ਰਾਤ ਨੂੰ ਜੋ ਸੋਣਾ, ਇੱਕੋ ਗੱਲ ਕਹਿਣੀ ਹੈ ਕਿ ਸ਼ੁਕਰ ਹੈ ਰੱਬ, ਤੁਸੀਂ ਮੈਨੂੰ ਠੀਕ ਕਰਤਾ। ਜਦੋਂ ਉਹਨੂੰ ਆਪਾਂ ਇਹ ਕਹਾਂਗੇ, thank you करेंगे, हर छोटी छोटी चीज़ का अगर हम thank you करना शुरू कर दें, तो मेरे हिसाब से 80% ਬਿਮਾਰੀਆਂ ਤਾਂ ਬਿਨਾਂ ਕਿਸੇ ਦਵਾਈ ਤੋਂ ਠੀਕ ਹੋ ਸਕਦੀਆਂ ਨੇ। ਇਹਦਾ ਮੇਨ ਖਾਸ ਕਾਰਨ ਇਹ ਹੈ ਕਿ ਜੋ ਪੁਰਾਣੀ ਆਪਣੀ ਸੰਸਕ੍ਰਿਤੀ ਸੀ, ਉਹ ਖਤਮ ਹੁੰਦੀ ਜਾ ਰਹੀ ਹੈ। ਆਪਾਂ ਨੂੰ ਜਿੱਦਾਂ ਹੁਣ ਕੋਈ ਵੀ ਪ੍ਰੋਗਰਾਮ ਹੈ, ਆਪਾਂ ਉਹਦੇ 'ਚ ਫਾਰਮੈਲਿਟੀ ਤੌਰ ਤੇ ਜਾਂਦੇ ਹਾਂ। ਜਦੋਂ ਆਪਾਂ ਕਿਤੇ ਵੀ ਕੋਈ ਪ੍ਰੋਗਰਾਮ, ਕੀਰਤਨ ਹੈ, ਸਤਸੰਗ ਹੈ, कहीं पे ਵੀ ਹੈ, ਉਹਦੀ ਗੱਲ ਦਾ ਮੀਨਿੰਗ ਨਹੀਂ ਸਮਝਦੇ। ਆਪਾਂ ਇਹ ਸੋਚ ਚੁੱਕੇ ਹਾਂ ਕਿ ਆਪਾਂ ਅੱਡ ਅੱਡ ਹਾਂ। ਹੈ ਤਾਂ ਵੈਸੇ ਰੱਬ ਨੇ ਆਪਾਂ ਨੂੰ ਇੱਕੋ ਹੀ ਬਣਾਇਆ ਹੈ। ਜਿੱਦਾਂ ਮੰਨ ਲਓ ਇੱਕ ਮੈਂ ਕਹਿਣਾ ਸਿੰਪਲ, ਅਗਰ ਇੱਕ ਪਰਾਤ ਆਟੇ ਦੀ ਹੈ, ਉਹਦੇ 'ਚ ਆਪਾਂ ਪੂਰੀਆਂ ਬਣਾ ਲਓ, ਗੁਲਗੁਲੇ ਬਣਾ ਲਓ, ਜੋ ਮਰਜ਼ੀ ਬਣਾ ਲਓ, ਹੈ ਤਾਂ ਆਟਾ ਹੀ ਹੈ। ਆਪਾਂ ਉਸ ਰੱਬ ਤੋਂ ਆਏ ਹਾਂ ਤਾਂ ਹੈ ਤਾਂ ਇੱਕੋ ਹੀ ਆ। ਅਗਰ ਇਨਸਾਨ ਨੂੰ ਇਨਸਾਨ ਸਮਝ ਲਈਏ, ਸਭ ਤੋਂ ਵੱਡਾ ਕੰਮ ਤਾਂ ਇਹੀ ਹੈ। ਅਗਰ ਇੱਕ ਉਹਦੇ ਨਾਲ ਕੋਈ ਗੁੱਸਾ ਹੀ ਨਹੀਂ ਆਊਗਾ ਫਿਰ ਕਿ ਉਹਨੇ ਮੈਨੂੰ ਕਿਹਾ, ਜਦੋਂ ਆਪਾਂ ਸਾਰੇ ਹੈ ਹੀ ਇੱਕ ਹਾਂ। ਸਭ ਤੋਂ ਪਹਿਲਾਂ ਤਾਂ ਇਹ ਜਦੋਂ ਇਹ ਸਿਸਟਮ, ਇੱਕ ਹੋਰ ਜੋ ਮੇਨ ਹੋ ਰਿਹਾ ਹੈ ਕਿ ਅੱਜ ਜਨਰੇਸ਼ਨ ਗੈਪ ਆ ਚੁੱਕਾ ਹੈ। ਕੋਈ ਕਿਸੇ ਦੀ ਗੱਲ ਇਹ ਸੋਚਿਆ ਕਿ ਆਪਣੇ ਆਪ ਨੂੰ ਇੱਕ ਦੂਜੇ ਨੂੰ ਸਮਝ ਨਹੀਂ ਰਹੇ ਹੈ। ਬੱਚੇ ਕਹਿ ਰਹੇ ਮੈਂ ਠੀਕ ਹਾਂ, ਪਿਓ ਕਹਿ ਰਿਹਾ ਮੈਂ ਠੀਕ ਹਾਂ, ਮਾਂ ਕਹਿ ਰਹੀ ਮੈਂ ਠੀਕ ਹਾਂ, ਜਦੋਂ ਕਿ ਹੈ ਦੋਨੋਂ ਠੀਕ ਨੇ। ਟਾਈਮ ਟਾਈਮ ਦੇ ਹਿਸਾਬ ਨਾਲ ਇੱਕ ਦੂਜੇ ਨੂੰ ਸਮਝਣਗੇ ਤਾਂ ਬਹੁਤ ਅੱਛਾ ਹੋ ਰਹੇਗਾ, तभी ਜਾ ਕੇ ਮਾਨਸਿਕ ਸਮੱਸਿਆਏਂ। ਇੱਕ ਔਰ ਹੈ, ਅਗਰ ਮਾਨਸਿਕ ਬਿਮਾਰੀਆਂ ਕਿਸੇ ਨੇ ਠੀਕ ਕਰਨੀ ਹੈ, ਮੈਂ ਇੱਕ ਗੱਲ ਕਹਿਣਾ ਕਿ ਇੱਕ ਪੇਪਰ ਲੈ ਲਓ, ਮੰਨ ਲਓ ਇਹ ਪੇਪਰ ਲਓ, ਉਹਦੇ ਤੇ ਆਪਣੇ ਤੁਹਾਡੇ ਨਾਲ ਜੋ ਵੀ ਕੁਝ ਹੋਇਆ ਉਹਨੂੰ ਲਿਖੋ, ਲਿਖ ਕੇ ਫਾੜੋ, ਲਿਖ ਕੇ ਫਾੜ ਕੇ ਜਲਾ ਕੇ उसको डिस्ट्रॉय कर दो। ओवर थिंकिंग का इलाज है ये। बहुत से पेशेंट मेरी इसी समस्या से ठीक हुए हैं। कुल मिला के जो हम वैसे इलाज 25 साल से प्रैक्टिस कर रहे हैं और 2019 से हमने कैंसर को टोटली फ्री किया हुआ था। तब से 5, 7, 6 साल से हम कैंसर का इलाज फ्री। कैंसर का भी सबसे मेन कारण क्या है ਕਿ ਕੈਂਸਰ ਖਾਣ ਪੀਣ ਨਾਲ ਜ਼ਿਆਦਾ ਨਹੀਂ ਹੁੰਦਾ, ਇਹ ਹੁੰਦਾ ਦੁੱਖ ਆਪਣੇ ਅੰਦਰ ਰੱਖਣ ਨਾਲ। ਅਗਰ ਕਿਸੇ ਨੂੰ ਫੀਮੇਲ ਦੇ ਵਿੱਚ ਰਾਈਟ ਸਾਈਡ ਕਿਸੇ ਨੂੰ ਕੈਂਸਰ ਹੁੰਦਾ ਛਾਤੀ 'ਚ, ਉਹਦਾ ਕਾਰਨ ਕੀ ਹੈ? ਉਹ ਆਪਣੇ ਘਰ ਵਾਲੇ ਤੋਂ ਤੰਗ ਹੈ। ਤੇ ਜੇ ਖੱਬੇ ਪਾਸੇ ਕਿਸੇ ਨੂੰ ਕੈਂਸਰ ਹੁੰਦਾ, ਉਹ ਆਪਣੇ ਬੱਚਿਆਂ ਤੋਂ ਤੰਗ ਹੈ। ਸਾਇੰਸ ਬਹੁਤ ਰਿਸਰਚ ਕਰ ਚੁੱਕੀ ਹੈ ਕਿ क्या ਹੋ ਰਹਾ ਹੈ, ਲੇਕਿਨ ਅਗਰ ਉਹਦਾ ਕਾਰਨ ਲੱਭਿਆ ਜਾਵੇ, ਆਪਾਂ ਜਿਹੜਾ ਅੰਦਰ ਦੁੱਖ ਰੱਖਦੇ ਹਾਂ, ਉਹਦੇ ਕਰਕੇ ਜ਼ਿਆਦਾ ਇੰਨਾ ਜ਼ਿਆਦਾ ਕੈਂਸਰ ਫੈਲਦਾ ਜਾ ਰਿਹਾ ਹੈ। ਖਾਣ ਪਾਨ से ज़्यादा है कि हम इमोशनल तौर पे बहुत दुखी हो चुके हैं।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ ਕਿ ਤੁਸੀਂ ਜਿਹੜੀਆਂ ਦਵਾਈਆਂ ਫ੍ਰੀ ਵੰਡ ਰਹੇ ਹੋ, ਇਹ ਤੁਹਾਨੂੰ ਕਿਵੇਂ ਖਿਆਲ ਦੇ ਵਿੱਚ ਆਇਆ ਕਿ ਸਾਨੂੰ ਇਹ ਫ੍ਰੀ ਸੇਵਾ ਕਰਨੀ ਚਾਹੀਦੀ ਹੈ ਜਾਂ ਕਿਸੇ ਦਾ ਸਹਿਯੋਗ ਮਿਲ ਰਿਹਾ?
ਦੇਖੋ ਜੀ, ਪਤਾ ਕੀ, ਇਹਦੇ ਚ ਮੈਂ ਇੱਕ ਗੱਲ ਕਵਾਂਗਾ, मैं 94 ਚ डेरा सच्चा सौदा से जुड़ा था। मैंने वहीं से नाम दाम लिया हुआ है। पिताजी ने एक ही बात बोली है कि जितनी ज़्यादा सेवा करो। हम हर साल अगर गिनती देखा जाए तो कम से कम 20-25 हज़ारों मरीजों को फ्री दवाई देते हैं। जब भी हमारा कैंप लगता है, कहीं पे 10, 500 दिया, कहीं 500 मरीजों को दवाई दी, कहीं पे 1000 को दी। लगातार कैंप, जैसे मैंने बोला कि अकेले मार्च के अंदर हमने 25 कैंप लगाए, लास्ट मंथ में जो मार्च गया है। तो ऐसे हम क्लिनिक पे भी रूटीन हमारे हर रोज़ 10-15 पेशेंट 10-15 मिनट फ्री वाले निकलते हैं। हमने जो 20-25 डॉक्टर रखे हैं, सारा टीम तैयार की हुई है। तो यही है कि अंदर इंसानियत पहले अच्छा कुछ किया जाए। हमने पहले एक क्लिनिक बनाया था, बहर साहब से काम शुरू किया था आज से 25 साल पहले। उस मालिक की दया से मैं तो अब मेरे डॉक्टर भाइयों को बोलूँगा कि हम पैसे के पीछे ना जाएं। पहले काम क्या, जो हमारा डॉक्टर का फ़र्ज है कि इंसानियत की सेवा करना। पैसा तो अपने आप आ जाएगा। हम अच्छे ढंग से अगर जो पे नहीं कर सकता उसको फ्री दे दें। मैं सभी डॉक्टरों को हाथ जोड़ के बेनती करता हूँ कि जो भी पे नहीं कर सकता उसको मत तंग करो। लोग हमें दूसरा भगवान समझ के आते हैं, वो तभी आ पाएंगे जब हम उनके दुख को दिल से समझेंगे। पैसा, मैं क्या बोलता हूँ, पैसा है या नहीं है, आप अगर पैसा है तो पैसा दो, नहीं है तो फ्री खा लो। एक बार पेशेंट मेरे को बोले, मेरे किसी भी क्लिनिक से पूरी लाइफ दवाई फ्री खा ले, दे सकता हूँ मैं, कोई फ़र्क नहीं पड़ता। ये मेरा शौक है शुरू से।
ਸ਼ੁਕਰੀਆ ਜਨਾਬ।